GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਆਪੇ ਹਰ ਨਰ ਹਰ। ਕਹਿੰਦੇ ਭਾਈ ਉਹ ਸੁੰਨ ਅਵਸਥਾ ਵੇਲੇ ਜੀਵਾਂ ਦਾ ਮਾਲਕ ਪ੍ਰਭੂ ਆਪ ਹੀ ਆਪ ਹੁੰਦਾ ਹੈ। ਵੇਦ ਪੁਰਾਣ ਸ਼ਾਸਤਰ ਕਹਿੰਦੇ ਕੋਈ ਵੀ ਧਰਮ ਪੁਸਤਕ ਤਦੋਂ ਨਹੀਂ ਹੁੰਦੀ ਜੀਵਾਂ ਨੂੰ ਰਚ ਕੇ। ਸਭ ਤੋਂ ਵੱਖਰਾ ਵੀ ਪ੍ਰਭੂ ਸਮਾਧੀ ਲਾ ਕੇ ਬੈਠਾ ਹੋਇਆ ਹੈ। ਬੈਠਾ ਤਾੜੀ ਲਾਏ ਆਪ, ਸਭ ਤੋਂ ਹੀ ਬਾਹਰ, ਆਪਣੀ ਮਿੱਤ ਆਪ ਜਾਣਦਾ ਆਪੇ ਹੀ ਕੋ। ਕਹਿੰਦੇ ਜਿਹੜੇ ਵੇਦ ਆ, ਪੁਰਾਣ ਸ਼ਾਸਤਰ ਵੀ ਉਹਤੇ ਬਣੇ ਹੋਏ ਨੇ ਗੁਰੂ ਪਿਆਰੇ, ਕੋਈ ਵੀ ਧਰਮ ਪੁਸਤਕ ਉਹ ਤੋਂ ਬਾਹਰ ਨਹੀਂ ਹੈ। ਜੀਵਾਂ ਨੂੰ ਰਚ ਕੇ ਸਭ ਤੋਂ ਵੱਖਰਾ ਵੀ ਪ੍ਰਭੂ ਸਮਾਧੀ ਲਾ ਕੇ ਬੈਠਾ ਹੋਇਆ। ਬੈਠਾ ਤਾੜੀ ਲਾਏ ਆਪ, ਸਭ ਤੋਂ ਹੀ ਬਾਹਰ, ਸਮਾਧੀ ਲਾ ਕੇ ਬੈਠਾ ਹੋਇਆ, ਭਾਵ ਮਾਇਆ ਦੀ ਰਚਨਾ ਰਚ ਕੇ ਵੀ ਇਸ ਮਾਇਆ ਦੇ ਪ੍ਰਭਾਵ ਤੋਂ ਆਪ ਵੱਖਰਾ ਨਿਰਲੇਪ ਹੈ। ਆਪਣੀ ਮਿੱਤ ਆਪ ਜਾਣਦਾ ਆਪੇ ਹੀ ਗੌਰ। ਪ੍ਰਭੂ ਆਪਣੀ ਆਪ ਹੀ ਮਨੋਂ ਡੂੰਘਾ ਸਮੁੰਦਰ ਹੈ, ਉਹ ਕਿਤਨਾ ਵੱਡਾ ਹੈ ਇਹ ਗੱਲ ਉਹ ਆਪ ਹੀ ਜਾਣਦਾ ਹੈ। ਆਪਣੀ ਮਿੱਤ ਆਪ ਜਾਣਦਾ ਭਈ ਉਹ ਕਿੱਡਾ ਡੂੰਘਾ ਸਮੁੰਦਰ ਆ, ਉਹ ਕਿੰਨਾ ਵੱਡਾ ਹੈ। ਕਹਿੰਦੇ ਇਹ ਸਭ ਕੁਝ ਉਹ ਆਪ ਹੀ ਜਾਣਦਾ, ਉਹ ਪਰਮੇਸ਼ਰ ਵਾਹਿਗੁਰੂ। ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਪਰ ਜਿਉਂ-ਜਿਉਂ ਸਿਮਰਨ ਕਰੋਗੇ ਗੁਰੂ ਪਿਆਰਿਓ, ਤਿਉਂ-ਤਿਉਂ ਉਹ ਆਪਣਾ ਰਸਤਾ, ਉਹਦੇ ਵਾਲੇ ਗੁਣ, ਮਾਲਕ ਵਾਲੇ ਗੁਣ ਆਉਣੇ ਸ਼ੁਰੂ ਹੋ ਜਾਣਗੇ। ਗੁਰੂ ਸਾਹਿਬ ਕਹਿੰਦੇ ਹਉਮੈ ਵਿੱਚ ਜਗਤ ਮੂਆ ਮਰਦੋ ਮਰਦਾ ਜਾਏ, ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤੀ ਕੇ ਕਰੇਗ ਅੱਗੇ ਜਾਏ। ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ। ਨਾਨਕ ਇੱਥੇ ਕਮਾਵੈ ਸੋ ਮਿਲੈ, ਅੱਗੇ ਪਾਏ ਜਾਏ। ਗੁਰੂ ਸਾਹਿਬ ਕਹਿੰਦੇ ਹਉਮੈ ਵਿੱਚ ਜਗਤ ਮੂਆ ਮਰਦੋ ਮਰਦਾ ਜਾਏ। ਸੰਸਾਰ ਹਉਮੈ ਵਿੱਚ ਮੋਇਆ ਪਿਆ ਹੈ, ਹਉਮੈ ਵਿੱਚ ਮਰਿਆ ਪਿਆ ਸੰਸਾਰ, ਨਿਤ ਹੇਠਾਂ ਹੇਠਾਂ ਪਿਆ ਗਰਕਦਾ ਹੈ। ਨਿਤ ਹਉਮੈ ਦੇ ਵਿੱਚ, ਹਉਮੈ ਵਿੱਚ ਜਗਤ ਮੂਆ ਮਰਦੋ ਮਰਦਾ ਜਾਏ, ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤੀ ਕੇ ਕਰੇਗ ਅੱਗੇ ਜਾਏ। ਕਹਿੰਦੇ ਹਉਮੈ ਵਿੱਚ ਸੰਸਾਰ ਹਉਮੈ ਵਿੱਚ ਮੋਇਆ ਪਿਆ, ਮਰਿਆ ਪਿਆ, ਨਿਤ ਰੋਜ਼ ਕੀ ਹੋਇਆ, ਗਰਕਦਾ ਪਿਆ ਹੰਕਾਰ ਦੇ ਨਾਲ। ਜਦ ਤਾਈਂ ਸਰੀਰ ਵਿੱਚ ਦਮ ਹੈ ਪ੍ਰਭੂ ਨੂੰ ਯਾਦ ਨਹੀਂ ਕਰਦਾ। ਸੰਸਾਰੀ ਜੀਵ ਹਉਮੈ ਵਿੱਚ ਰਹਿ ਕੇ ਕਦੇ ਨਹੀਂ ਸੋਚਦਾ ਕਿ ਅਗਾਂਹ ਦਰਗਾਹ ਵਿੱਚ ਜਾ ਕੇ ਕੀ ਹਾਲ ਹੋਵੇ। ਜਿਚਰ ਵਿੱਚ ਦਮ ਹੈ ਤਿਚਰ ਨਾ ਚੇਤਹੀ ਕੇ ਕਰੇਗ ਅੱਗੇ ਜਾਏ। ਗੁਰੂ ਪਿਆਰਿਓ, ਜਦ ਤਾਈਂ ਸਰੀਰ ਵਿੱਚ ਦਮ ਹੈ ਪ੍ਰਭੂ ਨੂੰ ਯਾਦ ਨਹੀਂ ਕਰਦਾ। ਸੰਸਾਰੀ ਜੀਵ ਹਉਮੈ ਵਿੱਚ ਰਹਿ ਕੇ ਕਦੇ ਨਹੀਂ ਸੋਚਦਾ ਕਿ ਅਗਾਂਹ ਦਰਗਾਹ ਵਿੱਚ ਕੀ ਹਾਲ ਹੋਵੇਗਾ। ਤਿਚਰ ਨਾ ਚੇਤੀ ਕੇ ਕਰੇਗ ਅੱਗੇ ਜਾਏ। ਗਿਆਨੀ ਹੋਏ ਸੋ ਚੇਤਨ ਹੋਏ, ਅਗਿਆਨੀ ਅੰਧ ਕਮਾਏ।
ਜੋ ਮਨੁੱਖ ਗਿਆਨਵਾਨ ਹੁੰਦਾ ਹੈ ਨਾ ਗੁਰੂ ਪਿਆਰਿਓ, ਉਹ ਸੁਚੇਤ ਰਹਿੰਦਾ ਹੈ। ਜੋ ਗਿਆਨਵਾਨ ਹੁੰਦਾ, ਜਿਹੜਾ ਗਿਆਨੀ ਕਿਹਨੂੰ ਕਹਿੰਦੇ ਆ? ਜਿਹਨੂੰ ਅੰਦਰ ਗਿਆਨ ਹੋਵੇ। ਕਹਿੰਦੇ ਜਿਹਨੇ ਬੰਦੇ ਨੂੰ ਗਿਆਨ ਆ, ਉਹ ਸੁਚੇਤ ਅਲਰਟ ਰਹਿੰਦਾ ਹੈ। ਤੇ ਅਗਿਆਨੀ ਮਨੁੱਖ ਅਗਿਆਨਤਾ ਦਾ ਕੰਮ ਹੀ ਕਰਦਾ ਹੈ। ਅਗਿਆਨੀ ਜਿਹਨੂੰ ਗਿਆਨ ਕੋਈ ਨਹੀਂ ਨਾ, ਉਹਨੇ ਆਪਣੇ ਹਿਸਾਬ ਨਾਲ ਚੱਲਣਾ ਗੁਰੂ ਪਿਆਰੇ। ਅਗਿਆਨੀ ਮਨੁੱਖ ਅਗਿਆਨਤਾ ਦਾ ਹੀ ਕੰਮ ਕਰਦਾ। ਜਿਹੜਾ ਗਿਆਨ ਆ ਨਾ, ਜਿਹਨੂੰ ਪਤਾ ਕਿ ਮਰਨਾ, ਮਰਨ ਤੋਂ ਬਾਅਦ ਮੇਰਾ ਹਿਸਾਬ ਹੋਣਾ, ਲੇਖਾ ਹੋਣਾ, ਤੇ ਗੁਰੂ ਪਿਆਰੇ ਉਹ ਨਾਮ ਵੀ ਜਪੇਗਾ, ਹਉਮੈ ਤੋਂ ਵੀ ਬਚ ਕੇ ਰਹੇਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਵੀ ਬਚ ਕੇ ਰਹੇਗਾ, ਸੱਚ ਦੇ ਮਾਰਗ ਤੇ ਚੱਲੇਗਾ, ਝੂਠ ਨਹੀਂ ਬੋਲੇਗਾ। ਕੀ ਕਰੇਗਾ? ਉਹ ਸੱਚ ਦੇ ਮਾਰਗ ਤੇ ਚੱਲੇਗਾ, ਝੂਠ ਨਹੀਂ ਬੋਲੇਗਾ ਕਦੇ। ਤੇ ਜਿਹੜਾ ਅਗਿਆਨੀ ਆ, ਅਗਿਆਨੀ ਕਿਹੜਾ? ਜਿਹਨੂੰ ਗਿਆਨ ਨਹੀਂ ਕੋਈ ਵੀ ਗੁਰੂ ਪਿਆਰਿਓ, ਫਿਰ ਉਹਨੇ ਆਪਣੀ ਮਨ ਮਰਜ਼ੀਆਂ ਕਰਨੀ, ਝੂਠ ਵੀ ਬੋਲਣਾ, ਨਿੰਦਿਆ ਚੁਗਲੀ ਵੀ ਕਰਨੀ ਆ। ਇਹ ਕਰਕੇ ਗਿਆਨੀ ਹੋਣਾ ਬਹੁਤ ਜ਼ਰੂਰੀ ਹੈ। ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ, ਨਾਨਕ ਏਥੇ ਕਮਾਵੈ ਸੋ ਮਿਲੈ, ਅੱਗੇ ਪਾਏ ਜਾਏ। ਕਹਿੰਦੇ ਭਾਈ ਮਨੁੱਖਾ ਜਨਮ ਵਿੱਚ ਜੋ ਕੁਝ ਮਨੁੱਖ ਕਮਾਈ ਕਰਦਾ ਹੈ ਉਹ ਮਿਲਦੀ ਹੈ, ਪਰਲੋਕ ਵਿੱਚ ਵੀ ਜਾ ਕੇ ਉਹ ਮਿਲਦੀ ਹੈ। ਨਾਨਕ ਏਥੇ ਕਮਾਵੈ ਸੋ ਮਿਲੈ। ਕਹਿੰਦੇ ਭਾਈ ਮਨੁੱਖਾ ਜਨਮ ਵਿੱਚ ਜੋ ਕੁਝ ਮਨੁੱਖ ਕਮਾਈ ਕਰਦਾ ਹੈ ਉਹ ਮਿਲਦੀ ਹੈ, ਸੋ ਮਿਲੈ ਅੱਗੇ ਪਾਏ ਜਾਏ, ਪਰਲੋਕ ਵਿੱਚ ਵੀ ਜਾ ਕੇ ਉਹੀ ਮਿਲਦੀ ਹੈ ਗੁਰੂ ਪਿਆਰੇ। ਸੋ ਕਮਾਈ ਕਿਹੜੀ ਕਰਨੀ ਹੈ? ਨਾਮ ਦੀ। ਪਰਿਵਾਰ ਵੀ ਚਲਾਉਣੇ ਨੇ, ਘਰ ਵੀ ਚਲਾਉਣਾ ਹੈ, ਆਪਣੇ ਫਰਜ਼ ਵੀ ਨਿਭਾਉਣੇ ਨੇ। ਐ ਨਹੀਂ ਆਪਾਂ ਦੁਨਿਆਵੀ ਫਰਜ਼ਾਂ ਤੋਂ ਦੂਰ ਹੋ ਕੇ ਬਹਿ ਜਾਈਏ, ਪਰਿਵਾਰਕ ਫਰਜ਼ਾਂ ਤੋਂ ਟੁੱਟ ਜਾਈਏ, ਨਹੀਂ। ਪਰਿਵਾਰ ਨੂੰ ਵੀ ਸਾਂਭਣਾ, ਬੱਚੇ ਵੀ ਪਾਲਣੇ ਨੇ, ਮਾਂ ਬਾਪ ਦੀ ਸੇਵਾ ਵੀ ਕਰਨੀ ਆ, ਪਤੀ ਪਤਨੀ ਵਾਲਾ ਪਿਆਰ ਵੀ ਰੱਖਣਾ। ਗੁਰੂ ਪਿਆਰਿਓ ਘਰ ਵੀ ਚਲਾਉਣਾ ਆ, ਪਰ ਕਮਾਈ ਵੀ ਕਰਨੀ ਹੈ। ਕਿਹੜੀ ਕਰਨੀ ਆ? ਦੁਨਿਆਵੀ ਕਮਾਈ ਤਾਂ ਕਰਨੀ ਹੈ ਅਸੀਂ ਆਪਣੇ ਜ਼ਰੂਰਤਾਂ ਵਾਸਤੇ, ਪਰ ਅਸੀਂ ਕਮਾਈ ਇੱਕ ਉਹ ਵੀ ਕਰਨੀ ਹੈ ਨਾਮ ਦੀ, ਕਿ ਦਰਗਾਹ ਦੇ ਵਿੱਚ ਸਾਡੇ ਕੰਮ ਆਉਣੀ ਤੇ ਪਰਲੋਕ ਵਿੱਚ ਜਾ ਕੇ ਉਹੀ ਮਿਲਣੀ ਹੈ ਗੁਰੂ ਪਿਆਰਿਓ, ਉਸ ਤੋਂ ਇਲਾਵਾ ਕੁਝ ਨਹੀਂ ਮਿਲਣੀ। ਧੁਰ ਖਸਮੇ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨਾ ਜਾਏ, ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਗੁਰੂ ਪਿਆਰਿਓ, ਧੁਰ ਖਸਮੇ ਕਾ ਹੁਕਮ ਪਿਆ, ਵਿਣ ਸਤਿਗੁਰ ਚੇਤਿਆ ਨਾ ਜਾਏ। ਧੰਨ ਗੁਰੂ ਅਮਰਦਾਸ ਮਹਾਰਾਜ ਦੀ ਪਵਿੱਤਰ ਬਾਣੀ, ਕਿੰਨੀ ਮਿੱਠੀ ਬਾਣੀ ਹੈ ਗੁਰੂ ਪਿਆਰਿਓ। ਧੁਰੋਂ ਹੀ ਪ੍ਰਭੂ ਦਾ ਹੁਕਮ ਚੱਲਿਆ ਆਉਂਦਾ ਹੈ ਕਿ ਸਤਿਗੁਰੂ ਤੋਂ ਬਿਨਾਂ ਪ੍ਰਭੂ ਸਿਮਰਿਆ ਨਹੀਂ ਜਾ ਸਕਦਾ। ਧੁਰ ਖਸਮੇ ਕਾ ਹੁਕਮ ਪਿਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਮਹਾਰਾਜ ਦੀ ਬਾਣੀ ਕੀ ਕਰਦੀ ਹੈ? ਨਿਰੰਕਾਰ ਅਕਾਲ ਪੁਰਖ ਦੇ ਨਾਲ ਜੋੜਦੀ ਹੈ, ਉਹ ਰਸਤਾ ਦੱਸਦੀ ਹੈ, ਮਾਰਗ ਦੱਸਦੀ ਹੈ ਗੁਰੂ ਪਿਆਰਿਓ। ਇਹ ਕਰਕੇ ਸਤਿਗੁਰੂ ਤੋਂ ਬਿਨਾਂ ਉਹ ਸਿਮਰਿਆ ਨਹੀਂ ਜਾ ਸਕਦਾ ਭਾਈ। ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਿਹਾ ਲਿਵ ਲਾਏ। ਸਤਿਗੁਰ ਦੇ ਮਿਲਿਆ ਪ੍ਰਭੂ ਮਨੁੱਖ ਦੇ ਹਿਰਦੇ ਵਿੱਚ ਵਸ ਪੈਂਦਾ ਹੈ।
ਜੋ ਸਤਿਗੁਰੂ ਦੇ ਨਾਲ ਮਿਲਾਪ ਆ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪਿਆਰ ਪਾਵਾਂਗੇ ਨਾ, ਉਹਦੀ ਬਾਣੀ ਸਾਨੂੰ ਰਸਤਾ ਦੱਸੇਗੀ ਉਹ ਪਰਮੇਸ਼ਰ ਅਕਾਲ ਪੁਰਖ ਦਾ ਮਿਲਣ। ਜਦੋਂ ਅਸੀਂ ਉਹਦੀ ਬਾਣੀ ਨਾਲ ਪੜ੍ਹਾਂਗੇ, ਪਿਆਰ ਕਰਾਂਗੇ, ਸ਼ਬਦ ਦਾ ਅਭਿਆਸ ਕਰਾਂਗੇ, ਫਿਰ ਕੀ ਹੋਏਗਾ ਕਿ ਉਹ ਸਤਿਗੁਰੂ ਤੇ ਮਿਲਿਆ ਸਾਨੂੰ ਕੀ ਹੋਏਗਾ, ਪ੍ਰਭੂ ਮਨੁੱਖ ਦੇ ਹਿਰਦੇ ਵਿੱਚ ਵਸ ਪੈਂਦਾ। ਸਤਿਗੁਰ ਮਿਲਿਆ ਅੰਤਰ ਰਵ ਰਹਿਆ, ਸਦਾ ਰਹਿਆ ਲਿਵ ਲਾਏ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਗੁਰੂ ਪਿਆਰਿਓ, ਸਤਿਗੁਰ ਤੇ ਮਿਲਿਆ ਪ੍ਰਭੂ ਮਨੁੱਖ ਦੇ ਹਿਰਦੇ ਵਿੱਚ ਵਸਦਾ ਨਾ ਜਦੋਂ, ਇਹ ਮਨੁੱਖ ਸਦਾ ਉਸ ਵਿੱਚ ਬਿਰਤੀ ਜੋੜੀ ਰੱਖਦਾ, ਸਵਾਸ ਸਵਾਸ ਉਸ ਨੂੰ ਚੇਤਦਾ, ਇੱਕ ਵੀ ਸਵਾਸ ਖਾਲੀ ਨਹੀਂ ਜਾਂਦਾ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਫਿਰ ਉਹਦਾ ਇੱਕ ਦਮ ਵੀ ਬਿਰਥਾ ਨਹੀਂ ਜਾਂਦਾ। ਫਿਰ ਕੀ ਹੁੰਦਾ, ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਇਸ ਤਰ੍ਹਾਂ ਉਹਦਾ ਜੰਮਣ ਮਰਨ ਦਾ ਡਰ ਮੁੱਕ ਜਾਂਦਾ ਗੁਰੂ ਪਿਆਰਿਓ, ਉਸ ਨੂੰ ਅਸਲ ਮਨੁੱਖਾ ਜੀਵਨ ਦਾ ਮਰਤਬਾ ਮਿਲ ਜਾਂਦਾ। ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਨਾਨਕ ਇਹ ਮਰਤਬਾ ਤਿਸਨੂੰ ਦੇ ਜਿਸਨੂੰ ਕਿਰਪਾ ਕਰੇ ਰਜਾਏ। ਦੇ ਵਾਹਿਗੁਰੂ ਜੀ ਕਹਿੰਦੇ ਇਹ ਪ੍ਰਭੂ ਇਹ ਦਰਜਾ ਭਾਵ ਹੈ ਜੀਵਨ ਪਦਵੀ ਉਸ ਮਨੁੱਖ ਨੂੰ ਦਿੰਦਾ ਹੈ ਜਿਸ ਤੇ ਆਪਣੀ ਰਜਾ ਵਿੱਚ ਮਿਹਰ ਕਰਦਾ। ਨਾਨਕ ਇਹ ਮਰਤਬਾ ਤਿਸਨੂੰ ਦੇ ਜਿਸਨੂੰ ਕਿਰਪਾ ਕਰੇ ਰਜਾਈ, ਜਿਹਦੇ ਉਹਦੇ ਉੱਤੇ, ਜਿਹਦੇ ਸਿਰ ਤੇ ਉਹਦੀ ਰਜਾ ਆ ਜਾਂਦੀ ਹੈ, ਮਿਹਰ ਦਾ ਹੱਥ ਰੱਖ ਦਿੰਦਾ ਨਾ, ਫਿਰ ਉਹਦੀ ਝੋਲੀ ਵਿੱਚ ਪਾਉਂਦਾ, ਕੀ ਪਾਉਂਦਾ? ਸਿਮਰਨ, ਬੰਦਗੀ, ਭਗਤੀ। ਨਾਨਕ ਇਹ ਮਰਤਬਾ ਤਿਸਨੂੰ ਦੇ ਜਿਸਨੂੰ ਕਿਰਪਾ ਕਰੇ ਰਜਾਈ। ਸੋ ਗੁਰੂ ਪਿਆਰਿਓ, ਸਾਰੀ ਗੱਲ ਨਾਮ ਦੀ ਹੈ, ਸਿਮਰਨ ਦੀ ਹੈ, ਭਗਤੀ ਦੀ ਹੈ, ਬੰਦਗੀ ਦੀ ਹੈ, ਸ਼ਬਦ ਦੀ ਗੱਲ ਹੈ। ਸ਼ਬਦ ਦਾ ਅਭਿਆਸ ਕਰਨਾ ਬਹੁਤ ਜ਼ਰੂਰੀ ਹੈ। ਦੋ ਟਾਈਮ ਗੁਰੂ ਸਾਹਿਬਾਂ ਨੂੰ ਨਮਸਕਾਰ ਕਰਨੀ। ਸਤਿਗੁਰੂ ਤੋਂ ਬਿਨਾਂ ਪ੍ਰਭੂ ਨਹੀਂ ਮਿਲਿਆ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਿਨਾਂ ਸਾਨੂੰ ਉਹ ਪ੍ਰਭੂ ਨਹੀਂ ਮਿਲ ਸਕਦਾ। ਗੁਰੂ ਸਾਹਿਬ ਕਹਿੰਦੇ ਨਾ, ਸਤਿਗੁਰ ਬਿਨਾਂ, ਸਤਿਗੁਰ ਮਿਲਿਆ ਅੰਤਰ ਰਵ ਸਦਾ ਰਿਹਾ ਲਿਵ ਲਾਇ। ਇੱਕ ਗੁਰੂ ਸਾਹਿਬ ਨੇ ਪਹਿਲੇ ਕੀ ਕਿਹਾ, ਕਹਿੰਦੇ ਧੁਰ ਖਸਮ ਏਕਾ ਹੁਕਮ ਪਿਆ ਬਿਨ ਸਤਿਗੁਰ ਚੇਤਿਆ ਨਾ ਜਾਏ। ਧੁਰੋਂ ਹੀ ਪ੍ਰਭੂ ਦਾ ਹੁਕਮ ਚੱਲਿਆ ਹੁੰਦਾ ਕਿ ਸਤਿਗੁਰੂ ਤੋਂ ਬਿਨਾਂ ਪ੍ਰਭੂ ਸਿਮਰਿਆ ਨਹੀਂ ਜਾ ਸਕਦਾ, ਗੁਰੂ ਤੋਂ ਬਿਨਾਂ ਨਹੀਂ ਸਿਮਰਿਆ ਜਾ ਸਕਦਾ। ਇੱਕ ਕਹਿੰਦੇ ਜਦੋਂ ਫਿਰ ਉਹਦੇ ਨਾਲ ਪਿਆਰ ਪੈਂਦਾ, ਫਿਰ ਤੇਰਾ ਇੱਕ ਸਵਾਸ ਸਵਾਸ ਉਹਨੂੰ ਚੇਤਦਾ, ਇੱਕ ਵੀ ਸਵਾਸ ਖਾਲੀ ਨਹੀਂ ਜਾਂਦਾ ਭਾਈ। ਜੰਮਣ ਮਰਨ ਦਾ ਡਰ ਮੁੱਕ ਜਾਂਦਾ। ਅਸਲੀ ਮਨੁੱਖ ਨੂੰ ਫਿਰ ਜੀਵਨ ਜੀਵਨ ਦਾ ਜਿਹੜਾ ਨਾ ਉਹ ਜਾਚ ਆ ਜਾਂਦੀ, ਮਰਤਬਾ ਮਿਲ ਜਾਂਦਾ ਜੀਵਨ 'ਚ ਕਿਸ ਤਰ੍ਹਾਂ ਜੀਣਾ। ਆਪੇ ਦਾਨਾ ਬੀਨਿਆ ਆਪੇ ਪ੍ਰਧਾਨਾ, ਆਪੇ ਰੂਪ ਦਿਖਾਲਦਾ ਆਪੇ ਲਾਏ ਧਿਆਨਾ, ਆਪੇ ਮੋਨੀ ਵਰਤਦਾ ਆਪੇ ਕਥੈ ਗਿਆਨਾ, ਕੌੜਾ ਕਿਸੇ ਨਾਲ ਲਾਗੀ ਸਭਨਾ ਹੀ ਭਾਨਾ, ਉਸਤਤ ਵਰਨ ਨਾ ਸਕੀਐ ਸਦ ਸਦ ਕੁਰਬਾਨਾ। ਦੇਖੋ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੇ ਆਪੇ ਦਾਨਾ ਬੀਨਿਆ ਆਪੇ ਪ੍ਰਧਾਨਾ, ਪ੍ਰਭੂ ਆਪ ਹੀ ਸਿਆਣਾ ਹੈ, ਆਪ ਹੀ ਚਤਰ ਹੈ ਤੇ ਆਪ ਹੀ ਆਗੂ ਹੈ। ਪ੍ਰਧਾਨਾ ਆਗੂ।
ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ। ਆਪ ਹੀ ਆਪਣੇ ਰੂਪ ਵਿਖਾਲਦਾ ਤੇ ਆਪ ਹੀ ਬਿਰਤੀ ਜੋੜਦਾ। ਆਪੇ ਮੋਨੀ ਵਰਤਦਾ, ਆਪੇ ਕਥੈ ਗਿਆਨ। ਆਪ ਹੀ ਮੌਨ ਧਾਰੀ ਤੇ ਆਪ ਹੀ ਗਿਆਨ ਦੀਆਂ ਗੱਲਾਂ ਕਰਨ ਵਾਲਾ। ਗੁਰੂ ਪਿਆਰੋ, ਉਹਦੇ ਤੇ ਸੇਵਾ ਲੈਣੀ, ਜਿਹਦੇ ਸਿਰ ਤੇ ਹੱਥ ਰੱਖੇ ਗੁਰੂ ਸਾਹਿਬ ਨੇ, ਅਕਾਲ ਪੁਰਖ ਦੀ ਕਿਰਪਾ, ਉਹ ਬੋਲਦਾ ਤੇ ਬੁਲਾਉਂਦਾ ਵੀ ਆਪ ਹੈ। ਵੇਖੋ, ਬਾਣੀ ਕਹਿ ਰਹੀ ਹੈ ਨਾ, ਗੁਰੂ ਅਮਰਦਾਸ ਮਹਾਰਾਜ ਦੀ ਬਾਣੀ। ਆਪੇ ਰੂਪ ਦਿਖਾਲਦਾ, ਆਪੇ ਲਾਏ ਧਿਆਨਾ, ਆਪੇ ਮੋਨੀ ਵਰਤਦਾ, ਆਪੇ ਕਥੈ ਗਿਆਨਾ। ਕਹਿੰਦੇ ਵੇਖੋ ਗੁਰੂ ਸਾਹਿਬ ਆਪ ਹੀ, ਕਹਿੰਦੇ ਪ੍ਰਭੂ ਆਪ ਹੀ ਸਿਆਣਾ, ਆਪ ਹੀ ਚਤਰਾ ਤੇ ਆਪ ਹੀ ਆਗੂ, ਆਪ ਹੀ ਆਪਣੇ ਰੂਪ ਵਿਖਾਲਦਾ, ਆਪਣੀ ਬਿਰਤੀ ਵੀ ਆਪ ਜੋੜਦਾ, ਆਪੇ ਹੀ ਮੌਨ ਧਾਰੀ ਹੈ ਤੇ ਆਪ ਹੀ ਗਿਆਨ ਦੀਆਂ ਗੱਲਾਂ ਕਰਨ ਵਾਲਾ। ਕੋੜਾ ਕਿਸ ਨਾ ਲਾਗੀ ਸਭਨਾ ਹੀ ਭਾਨਾ। ਕਿਸੇ ਨੂੰ ਕੋੜਾ ਨਹੀਂ ਲੱਗਦਾ, ਕਿਸੇ ਨੂੰ ਕਿਸੇ ਰੰਗ ਵਿੱਚ, ਕਿਸੇ ਨੂੰ ਕਿਸੇ ਰੰਗ ਵਿੱਚ, ਸਭਨਾਂ ਨੂੰ ਪਿਆਰਾ ਲੱਗਦਾ। ਕੋੜਾ ਕਿਸ ਨਾ ਲਾਗੀ ਸਭਨਾ ਹੀ ਭਾਨਾ। ਕਿਸੇ ਨੂੰ ਕਿਸੇ ਰੰਗ ਵਿੱਚ ਤੇ ਕਿਸੇ ਨੂੰ ਕਿਸੇ ਰੰਗ ਵਿੱਚ, ਸਭਨਾਂ ਨੂੰ ਪਿਆਰਾ ਲੱਗਦਾ ਪਰਮੇਸ਼ਰ, ਕਿਸੇ ਨੂੰ ਕੌੜਾ ਨਹੀਂ ਲੱਗਦਾ। ਉਸਤਤ ਵਰਨ ਨਾ ਸਕੀਐ ਸਦ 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 ਕੁਰਬਾਨਾ। ਐਸੇ ਪ੍ਰਭੂ ਤੋਂ ਮੈਂ ਸਦਕੇ ਆ, ਕਹਿੰਦੇ ਉਸਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ, ਉਹ ਤੋਂ ਕੁਰਬਾਨ ਜਾਂਦਾ ਹਾਂ। ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਉਹ ਸਾਰੀਆਂ ਖੇਡਾਂ ਤੇ ਉਹ ਆਪ ਖੇਡ ਰਿਹਾ ਨਾ, ਸਭ ਕੁਛ ਉਹ ਆਪ ਕਰ ਰਿਹਾ ਮਾਲਕ, ਸਾਰੀ ਖੇਡ ਉਹਦੀ ਆਪਣੀ ਹੈ ਗੁਰੂ ਪਿਆਰੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕਲਯੁਗ ਵਿੱਚ ਵਿਕਾਰੀ ਜੀਵਨ ਵਿੱਚ ਰਹਿਣ ਵਾਲੇ ਮਨੁੱਖ ਨਹੀਂ, ਭੂਤਨੇ ਜੰਮੇ ਹੋਏ ਹਨ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ। ਨਾਨਕ ਕੀ ਕਹਿ ਰਹੇ ਗੁਰੂ ਨਾਨਕ ਪਾਤਸ਼ਾਹ? ਕਹਿੰਦੇ ਕਲਯੁਗ ਵਿੱਚ ਵਿਕਾਰੀ ਜੀਵਨ ਵਿੱਚ, ਵਿਕਾਰੀ ਜੀਵਨ, ਵਿਕਾਰਾਂ ਦੇ ਵਿੱਚ ਫਸ ਜਾਂਦੇ ਰਹਿਣ ਵਾਲੇ ਮਨੁੱਖ ਨਹੀਂ, ਭੂਤਨੇ ਜੰਮੇ ਹੋਏ ਹਨ। ਜਿਹੜੇ ਆਪਣੇ ਜੀਵਨ ਨੂੰ ਵਿਕਾਰਾਂ ਦੇ ਵਿੱਚ ਲਪੇਟ ਲੈਂਦੇ ਨੇ ਨਾ, ਉਹ ਮਨੁੱਖ ਨਹੀਂ ਆ ਭਾਈ। ਨਸ਼ੇ ਕਰਦੇ ਆ, ਮਾਂ ਬਾਪ ਨੂੰ ਮਾੜਾ ਚੰਗਾ ਬੋਲਣਾ, ਮਾਂ ਬਾਪ ਦਾ ਕੁੱਟ ਕੁਟਾਪਾ ਕਰਨਾ, ਸ਼ਰਾਬਾਂ ਪੀਣੀਆਂ, ਜੂਏ ਖੇਡਣੇ, ਨਸ਼ੇ ਕਰਕੇ ਘਰਾਂ ਵਿੱਚ ਹੋਰ ਆਂਢੀਆਂ ਗੁਆਂਢੀਆਂ ਨੂੰ ਤੰਗ ਪਰੇਸ਼ਾਨ ਕਰਨਾ, ਬੇਈਮਾਨੀਆਂ ਕਰਨੀਆਂ, ਝੂਠ ਬੋਲਣੇ, ਨਿੰਦਿਆ ਕਰਨੀ, ਚੁਗਲੀਆਂ ਕਰਨੀ। ਕਹਿੰਦੇ ਇਹ ਵਿਕਾਰੀ ਜੀਵਨ ਆ, ਮਨੁੱਖਾਂ ਵਾਲਾ ਨਹੀਂ, ਭੂਤਨੇ ਜੰਮੇ ਹੋਏ ਨੇ, ਸਮਝ ਲਓ ਕਿ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ। ਪੁੱਤ ਜਨੂਰਾ, ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਕਹਿੰਦੇ ਪੁੱਤਰ ਭੂਤਨਾ, ਧੀ ਭੂਤਨੀ ਤੇ ਇਸਤਰੀ ਸਾਰੇ ਭੂਤਨਿਆਂ ਦੀ ਸਰਦਾਰ ਹੈ। ਭਾਵ ਨਾਮ ਤੋਂ ਸੱਖਣੇ ਸਭ ਜੀਵ ਭੂਤਨੇ ਹਨ।
ਗੁਰੂ ਸਾਹਿਬਾਂ ਦਾ ਕਹਿਣ ਦਾ ਭਾਵ ਆ ਗੁਰੂ ਪਿਆਰਿਓ, ਕਹਿੰਦੇ ਜਿਹੜਾ ਕਲਯੁਗ ਦੇ ਵਿੱਚ ਜਿਹਨਾਂ ਦਾ ਅਵਤਾਰ ਹੈ ਨਾ, ਕਲਯੁਗ ਵਿੱਚ ਵਿਕਾਰੀ ਜੀਵਨ ਵਿੱਚ ਰਹਿਣ ਵਾਲੇ ਮਨੁੱਖ ਨਹੀਂ ਭੂਤਨੇ ਜੰਮੇ। ਕਿਉਂ? ਕਹਿੰਦੇ ਪੁੱਤਰ ਭੂਤਨਾ, ਧੀ ਭੂਤਨੀ, ਇਸਤਰੀ ਸਾਰੇ ਭੂਤਨਿਆਂ ਦੀ ਸਰਦਾਰ ਆ। ਕਿਉਂ ਸਰਦਾਰ ਆ? ਨਾਮ ਤੋਂ ਸੱਖਣੇ ਸਭ ਜੀਵ ਭੂਤਨੇ ਨੇ। ਜਿਹੜੇ ਨਾਮ ਨਹੀਂ ਜਪਦੇ ਨਾ, ਉਹਦੀ ਗੱਲ ਕੀਤੀ ਆ। ਜਿਹੜੇ ਨਾਮ ਜਪਦੇ ਉਹਨਾਂ ਦੀ ਗੱਲ ਨਹੀਂ, ਜੋ ਨਾਮ ਨਹੀਂ ਜਪਦੇ। ਧੰਨ ਗੁਰੂ ਨਾਨਕ ਪਾਤਸ਼ਾਹ। ਹਿੰਦ ਮੂਲੇ ਭੂਲੇ ਅਖੁੱਟੀ ਜਾਹੀ, ਨਾਰਦ ਕਿਹਾ ਸੇ ਪੂਜ ਕਰਾਹੀ। ਅੰਧੇ ਗੂੰਗੇ ਅੰਧ ਅੰਧਾਰ, ਪਾਥਰ ਲੈ ਪੂਜੇ ਮੁਗਧ ਗਵਾਰ। ਉਹ ਜਾ ਆਪ ਡੁੱਬੇ ਤੁਮ ਕਹਾ ਤਰਨਹਾਰ। ਉਹ ਜਾ ਆਪ ਡੁੱਬੇ ਤੁਮ ਕਹਾ ਤਰਨਹਾਰ। ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ। ਕਹਿੰਦੇ ਹਿੰਦੂ ਉੱਕਾ ਹੀ ਭੁੱਲੇ ਹੋਏ ਖੁੰਝੇ ਜਾ ਰਹੇ ਹਨ। ਗੁਰੂ ਸਾਹਿਬ ਨੇ ਵੇਖੋ ਸਾਫ਼ ਸ਼ਬਦਾਂ 'ਚ ਲਿਖਿਆ, ਕਹਿੰਦੇ ਹਿੰਦੂ ਉੱਕਾ ਹੀ ਭੁੱਲੇ ਹੋਏ ਖੁੰਝੇ ਜਾ ਰਹੇ ਹਨ, ਜੋ ਨਾਰਦ ਨੇ ਆਖਿਆ ਉਹੀ ਪੂਜਾ ਕਰਦੇ ਹਨ। ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ, ਨਾਰਦ ਕਿਹਾ ਸੇ ਪੂਜ ਕਰਾਹੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ। ਕਹਿੰਦੇ ਜੋ ਨਾਰਦ ਨੇ ਆਖਿਆ ਉਹੀ ਪੂਜਾ ਕਰੀ ਜਾਂਦੇ ਨੇ। ਅੰਧੇ ਗੂੰਗੇ ਅੰਧ ਅੰਧਾਰ। ਗੁਰੂ ਪਿਆਰਿਓ, ਦਾਸ ਕੋਲੋਂ ਨਹੀਂ ਲਾ ਰਿਹਾ, ਬਾਣੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। 556 ਅੰਗ ਤੇ ਸੁਭਾਏਮਾਨ ਆ, ਆਪ ਜੀ ਕੱਢ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆਂ 'ਚ ਬਹਿ ਕੇ ਨਾ ਉੱਥੇ ਆਪ ਜੀ ਪੜ੍ਹ ਸਕਦੇ ਹੋ, ਜਾਪ ਕਰ ਸਕਦੇ ਹੋ, ਸੁਣ ਸਕਦੇ ਹੋ। ਗੁਰੂ ਸਾਹਿਬ ਕਹਿੰਦੇ ਅੰਧੇ ਗੂੰਗੇ ਅੰਧ ਅੰਧਾਰ, ਪਾਥਰਲੇ ਪੂਜੇ ਮੁਗਧ ਗਵਾਰ। ਕਹਿੰਦੇ ਇਹਨਾਂ ਅੰਨਿਆਂ ਗੂੰਗਿਆਂ ਵਾਸਤੇ ਹਨੇਰਾ ਘੁੱਪ ਬਣਿਆ ਪਿਆ, ਭਾਵ ਨਾ ਇਹ ਸਹੀ ਰਸਤਾ ਵੇਖ ਰਹੇ ਹਨ, ਨਾ ਹੀ ਮੂੰਹੋਂ ਪ੍ਰਭੂ ਦੇ ਗੁਣ ਗਾਉਂਦੇ ਹਨ। ਇਹ ਮੂਰਖ ਗਵਾਰ ਪੱਥਰ ਲੈ ਕੇ ਪੂਜ ਰਹੇ ਹਨ। ਪਾਥਰ ਲੈ ਪੂਜੇ ਮੁਗਧ ਗਵਾਰ, ਉਹ ਜਾਂ ਆਪ ਡੁੱਬੇ ਤੁਮ ਕਹਾ ਤਰਨਹਾਰ। ਕਹਿੰਦੇ ਭਾਈ ਮੂੰਹੋਂ ਪ੍ਰਭੂ ਦੇ ਗੁਣ ਗਾਉਂਦੇ ਨਹੀਂ ਤੇ ਮੂਰਖ ਕੀ ਕਰਦੇ, ਪੱਥਰ ਲੈ ਕੇ ਉਹਦੀ ਪੂਜਾ ਕਰਦੇ ਹਨ। ਤੇ ਭਾਈ ਜਿਨ੍ਹਾਂ ਪੱਥਰਾਂ ਨੂੰ ਪੂਜਦੇ ਹੋ, ਜਦੋਂ ਉਹ ਆਪ ਹੀ ਪਾਣੀ ਵਿੱਚ ਡੁੱਬ ਜਾਂਦੇ ਹਨ ਤਾਂ ਉਹਨਾਂ ਨੂੰ ਪੂਜ ਕੇ ਤੁਸੀਂ ਸੰਸਾਰ ਸਮੁੰਦਰ ਤੋਂ ਕਿਵੇਂ ਤਰ ਸਕਦੇ ਹੋ? ਗੁਰੂ ਸਾਹਿਬ ਕਹਿੰਦੇ ਕਿਸ ਤਰ੍ਹਾਂ ਤਰ ਜਾਓਗੇ? ਪੱਥਰਾਂ ਨੂੰ ਪੂਜਣ ਵਾਲਿਆਂ ਦੀ ਗੱਲ ਕੀਤੀ ਗੁਰੂ ਪਿਆਰਿਓ, ਜੋ ਪੱਥਰਾਂ ਦੀ ਪੂਜਾ ਕਰਦੇ ਆ। ਅਸਲੀ ਪੂਜਾ ਕਿਹਦੀ ਕਰਨੀ ਆ? ਅਕਾਲ ਦੀ, ਨਿਰੰਕਾਰ ਦੀ, ਅਕਾਲ ਪੁਰਖ ਦੀ। ਧੰਨ ਗੁਰੂ ਨਾਨਕ ਪਾਤਸ਼ਾਹ ਦੀ। ਗੁਰੂ ਸਾਹਿਬ ਕਹਿੰਦੇ ਸਭ ਕੁ ਤੇਰੇ ਵੱਸ ਹੈ, ਤੂੰ ਸੱਚਾ ਸਾਹੋ। ਸਭ ਰਤੇ ਰੰਗ ਏਕ, ਸਭ ਰਤੇ ਰੰਗ ਏਕ ਕੈ ਪੂਰਾ ਵੇਸਾਹੋ। ਅੰਮ੍ਰਿਤ ਭੋਜਨ ਨਾਮ ਹਰ ਰਜ ਰਜ ਜਨ ਖਾਹੋ। ਸਭ ਪਦਾਰਥ ਪਾਇਨ ਸਿਮਰਨ ਸਚ ਲਾਹੋ। ਸੰਤ ਪਿਆਰੇ ਪਾਰ ਬ੍ਰਹਮ ਨਾਨਕ ਹਰ ਅਗਮ ਅਗਾਹੋ। ਸਭ ਕੇ ਤੇਰੇ ਵੱਸ ਹੈ, ਤੂੰ ਸੱਚਾ ਸਾਹ। ਹੇ ਪ੍ਰਭੂ, ਹੇ ਵਾਹਿਗੁਰੂ ਜੀ, ਤੂੰ ਸੱਚਾ ਸਾਹ ਹੈ ਤੇ ਸਭ ਕੁਝ ਤੇਰੇ ਅਖਤਿਆਰ ਵਿੱਚ, ਤੇਰੇ ਵੱਸ ਵਿੱਚ ਹੈ, ਸਭ ਕੁਝ ਤੇਰੇ ਅਖਤਿਆਰ ਆ, ਸਭ ਕੁਝ ਤੇਰੇ ਵੱਸ, ਤੂੰ ਸੱਚਾ ਸਾਹੋ। ਭਗਤ ਰਤੇ ਰੰਗ ਏਕ ਹੈ ਪੂਰਾ ਵੇਸਾਹੋ। ਭਜਨ ਕਰਨ ਵਾਲੇ ਦਾਸ ਇੱਕ ਹਰੀ ਦੇ ਨਾਮ ਦੇ ਰੰਗ ਵਿੱਚ ਰੰਗੇ ਹੋਏ ਹਨ। ਭਗਤ ਰਤੇ ਰੰਗ ਏਕ ਹੈ ਪੂਰਾ ਵੇਸਾਹੋ। ਜੇ ਤੇਰਾ ਭਜਨ ਕਰਨ ਵਾਲੇ ਨਾ ਦਾਸ, ਕਹਿੰਦੇ ਉਹ ਇੱਕ ਹਰੀ ਦੇ ਨਾਮ ਦੇ ਵਿੱਚ ਰੰਗੇ ਹੋਏ ਹਨ ਤੇ ਉਸ ਤੇ ਉਹਨਾਂ ਨੂੰ ਪੂਰਾ ਭਰੋਸਾ ਹੈ।
ਪੂਰਾ ਵੇਸਾਹੋ। ਕਹਿੰਦੇ ਉਹਨਾਂ ਨੂੰ ਫਿਰ ਆਪਣੇ ਮਾਲਕ ਤੇ ਪੂਰਾ ਭਰੋਸਾ, ਜੋ ਭਜਨ ਕਰਨ ਵਾਲੇ ਉਹਦੇ ਪਰਮੇਸ਼ਰ ਦੇ ਪਿਆਰੇ ਭਗਤ ਨੇ, ਉਹ ਹਰੀ ਦੇ, ਇੱਕ ਹਰੀ ਦੇ, ਇੱਕ ਪਰਮੇਸ਼ਰ ਦੇ ਨਾਮ ਵਿੱਚ ਥਾਂ ਥਾਂ ਮੱਥੇ ਨਹੀਂ ਟੇਕਦੇ, ਥਾਂ ਥਾਂ ਉਹ ਝੋਲੀਆਂ ਨਹੀਂ ਫੈਲਾਉਂਦੇ, ਥਾਂ ਥਾਂ ਸਿਰ ਨਹੀਂ ਝੁਕਾਉਂਦੇ। ਗੁਰੂ ਪਿਆਰਿਓ, ਇੱਕ ਦੀ ਗੱਲ ਕੀਤੀ ਗੁਰੂ ਸਾਹਿਬ ਨੇ। ਦਾਸ ਨੇ ਆਪ ਜੀ ਨੂੰ ਅੰਗ ਵੀ ਦੱਸੇ, 556 ਅੰਗ ਤੇ ਸੁਭਾਇਮਾਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਉੱਤੇ ਗੁਰੂ ਸਾਹਿਬ ਜੀ ਦੇ ਤਾਬਿਆ 'ਚ ਬਹਿ ਕੇ ਪੜ੍ਹ ਸਕਦੇ ਹੋ। ਸਭ ਰਤੇ ਰੰਗ ਏਕ ਹੈ ਪੂਰਾ ਵੇਸਾਹੋ। ਇੱਕ ਦੀ ਗੱਲ ਕੀਤੀ, ਭਜਨ ਕਰਨ ਵਾਲੇ ਜਿਹੜੇ ਤੇਰੇ ਸੇਵਕ ਨੇ ਇੱਕ ਹਰੀ ਦੇ ਨਾਮ ਦੇ ਰੰਗ ਵਿੱਚ ਰੰਗੇ ਹੋਏ ਨੇ ਤੇ ਉਹਨਾਂ ਦੇ ਉੱਤੇ ਪੂਰਾ ਭਰੋਸਾ ਹੈ, ਪੂਰਾ ਵੇਸਾਹੋ। ਫਿਰ ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਭੋਜਨ ਨਾਮ ਹਰ ਰਜ ਰਜ ਜਨ ਖਾਹੋ। ਕਹਿੰਦੇ ਫਿਰ ਉਹ ਜਿਹੜੇ ਸੇਵਕ ਨੇ, ਉਹ ਦਾਸ ਨੇ, ਉਹ ਪ੍ਰਭੂ ਦਾ ਨਾਮ ਰੂਪ ਅਮਰ ਕਰਨ ਵਾਲਾ ਭੋਜਨ ਰੱਜ ਰੱਜ ਕੇ ਖਾਂਦੇ ਹਨ। ਕੀ ਕਰਦੇ ਨੇ? ਜਪਦੇ ਹਨ ਵਾਹਿਗੁਰੂ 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 ਵਾਹਿਗੁਰੂ। ਇਹ ਭੋਜਨ ਨੂੰ ਖਾਂਦੇ ਰੱਜ ਰੱਜ ਕੇ। ਅੰਮ੍ਰਿਤ ਭੋਜਨ ਨਾਮ ਹਰ ਰਜ ਰਜ ਜਨ ਖਾਹੋ। ਕਹਿੰਦੇ ਉਹ ਤੇਰੇ ਪਿਆਰੇ ਉਹ ਸੇਵਕ ਪ੍ਰਭੂ ਦਾ ਨਾਮ ਰੂਪ ਅਮਰ ਕਰਨ ਵਾਲਾ ਭੋਜਨ ਰੱਜ ਰੱਜ ਕੇ ਖਾਂਦੇ ਹਨ। ਸਾਰੇ ਪਦਾਰਥ ਉਹਨਾਂ ਨੂੰ ਮਿਲਦੇ ਹਨ। ਸਭ ਪਦਾਰਥ ਪਾਇਨ ਸਿਮਰਨ ਸੱਚ ਲਾਹੋ। ਕਹਿੰਦੇ ਭਾਈ ਸਾਰੇ ਪਦਾਰਥ ਉਹਨਾਂ ਨੂੰ ਮਿਲਦੇ, ਉਹ ਨਾਮ ਸਿਮਰਨ ਰੂਪ ਸੱਚਾ ਲਾਹਾ ਖੱਟਦੇ ਹਨ। ਨਾਮ ਸਿਮਰਨ, ਸਭ ਪਦਾਰਥ ਮਿਲਣ, ਸਿਮਰਨ ਸੱਚ ਲਾਹੋ ਸੱਚਾ, ਉਹ ਫਿਰ ਸੱਚਾ ਲਾਹਾ ਖੱਟਦੇ ਨੇ ਇਸ ਨਾਮ ਸਿਮਰਨ ਦੇ ਨਾਲ। ਉਹ ਨਾਮ ਸਿਮਰਨ ਰੂਪ ਵਿੱਚ ਸੱਚਾ ਲਾਹਾ ਖੱਟਦੇ ਹਨ ਭਾਈ। ਸੰਤ ਪਿਆਰੇ ਪਾਰ ਬ੍ਰਹਮ ਨਾਨਕ ਹਰ ਅਗਮ ਅਗਾਹੋ। ਗੁਰੂ ਸਾਹਿਬ ਕਹਿੰਦੇ ਮੁੱਕਦੀ ਗੱਲ ਇਹ ਹੈ ਕਿ ਜੋ ਪਾਰ ਬ੍ਰਹਮ ਪਹੁੰਚ ਤੋਂ ਪਰੇ ਹੈ ਤੇ ਅਗਾਧ ਹੈ, ਭਜਨ ਕਰਨ ਵਾਲੇ ਦਾਸ ਉਸਦੇ ਪਿਆਰੇ ਹਨ। ਸੰਤ ਪਿਆਰੇ, ਉਹਦੇ ਭਜਨ ਕਰਨ ਵਾਲੇ ਉਹਦੇ ਭਗਤ, ਉਹਦੇ ਪਿਆਰੇ, ਉਹਦੇ ਦਾਸ। ਕਹਿੰਦੇ ਅਪਾਰ ਬ੍ਰਹਮ ਉਹ ਪਹੁੰਚ ਤੋਂ ਪਰੇ, ਅਗਮ ਹਰ ਅਗਮ ਅਗਾਹੋ। ਉਹ ਜਿਹੜਾ ਪਰਮੇਸ਼ਰ ਪਹੁੰਚ ਤੋਂ ਪਰੇ, ਸਾਡੀ ਸੋਚ ਤੋਂ ਬੜੀ ਦੂਰ ਆ ਗੁਰੂ ਪਿਆਰਿਓ, ਉਹਦਾ ਕਿਤੇ ਅਸੀਂ ਅੰਤ ਨਹੀਂ ਪਾ ਸਕਦੇ। ਉਹ ਆਪਣੇ ਆਪ ਨੂੰ ਆਪ ਹੀ ਜਾਣ ਸਕਦਾ ਹੈ। ਕਹਿੰਦੇ ਮੁੱਕਦੀ ਗੱਲ ਹੈ, ਜੋ ਪਾਰ ਬ੍ਰਹਮ ਪਹੁੰਚ ਤੋਂ ਪਰੇ ਹੈ ਨਾ, ਅਗਾਧ ਹੈ, ਭਜਨ ਕਰਨ ਵਾਲੇ ਉਹਦੇ ਪਿਆਰੇ ਸੇਵਕ ਸੰਤ ਉਹਦੇ ਪਿਆਰੇ ਹਨ ਭਾਈ। ਉਹਨਾਂ ਨੂੰ ਪਿਆਰ ਕਰਦਾ ਜਦੋਂ ਉਹਦਾ ਨਾਮ ਜਪਦੇ, ਜੋ ਉਹਦੀ ਬੰਦਗੀ ਕਰਦੇ ਨੇ, ਉਹਨਾਂ ਨੂੰ ਬਹੁਤ ਪਿਆਰ ਕਰਦਾ ਗੁਰੂ ਪਿਆਰੇ। ਜੇ ਉਹਦੇ ਪਿਆਰੇ ਭਗਤਾਂ ਨੂੰ ਕੋਈ ਕਹਿ ਵੀ ਦੇ ਨਾ ਗੁਰੂ ਪਿਆਰਿਓ, ਫਿਰ ਉਹ ਬਾਪ ਆ, ਉਹ ਮਾਂ ਆ, ਉਹ ਫਿਰ ਲਾਜ ਵੀ ਰੱਖਦਾ।
ਗੁਰੂ ਸਾਹਿਬ ਕਹਿੰਦੇ ਸਭ ਕੁਛ ਹੁਕਮੇ ਆਵਦਾ, ਸਭ ਕੁਛ ਹੁਕਮੈ ਜਾਏ, ਜੇ ਕੋ ਮੂਰਖ ਆਪੋ ਜਾਣੈ ਅੰਧਾ ਅੰਧ ਕਮਾਏ। ਨਾਨਕ ਹੁਕਮ ਕੋ ਗੁਰਮੁਖ ਬੁਝੈ, ਜਿਸਨੂੰ ਕਿਰਪਾ ਕਰੇ ਰਜਾਏ। ਸਭ ਕੁਛ ਹੁਕਮੇ ਆਵਦਾ, ਸਭ ਕੁਛ ਹੁਕਮੇ ਜਾਏ। ਹਰੇਕ ਚੀਜ਼ ਹੁਕਮ ਵਿੱਚ ਆਉਂਦੀ ਹੈ ਤੇ ਹੁਕਮ ਵਿੱਚ ਚਲੀ ਜਾਂਦੀ ਗੁਰੂ ਪਿਆਰੇ। ਜੇ ਕੋਈ ਮੂਰਖ ਆਪੋ ਜਾਣੈ ਅੰਧਾ ਅੰਧ ਕਮਾਏ। ਜੇ ਕੋਈ ਮੂਰਖ ਆਪਣੇ ਆਪ ਨੂੰ ਕੁਝ ਵੱਡਾ ਸਮਝ ਲੈਂਦਾ ਹੈ ਨਾ, ਉਹ ਅੰਨ੍ਹਾ ਅੰਨ੍ਹਿਆਂ ਵਾਲਾ ਕੰਮ ਕਰਦਾ ਗੁਰੂ ਪਿਆਰੇ। ਜੇ ਕੋਈ ਮੂਰਖ ਆਪਣੇ ਆਪ ਨੂੰ ਆਖੇ ਕਿ ਮੈਂ ਬਹੁਤ ਵੱਡਾ ਹਾਂ, ਆਪਣੇ ਆਪ ਨੂੰ ਵੱਡਾ ਸਮਝ ਲੈਂਦਾ, ਉਹ ਅੰਨ੍ਹਿਆਂ ਵਾਲਾ ਕੰਮ ਕਰਦਾ ਹੈ। ਨਾਨਕ ਹੁਕਮ ਕੋ ਗੁਰਮੁਖ ਬੂਝੈ, ਜਿਸਨੂੰ ਕਿਰਪਾ ਕਰੇ ਰਜਾਏ। ਕਹਿੰਦੇ ਗੁਰੂ ਸਾਹਿਬ ਕਹਿੰਦੇ ਜਿਸ ਮਨੁੱਖ ਨੇ ਆਪਣੀ ਰਜਾ ਵਿੱਚ ਪ੍ਰਭੂ, ਜਿਸ ਮਨੁੱਖ ਤੇ ਆਪਣੀ ਰਜਾ ਵਿੱਚ ਪ੍ਰਭੂ ਕਿਰਪਾ ਕਰਦਾ, ਉਹ ਕੋਈ ਵਿਰਲਾ ਗੁਰਮੁਖ ਹੁਕਮ ਦੀ ਪਛਾਣ ਕਰਦਾ ਗੁਰੂ ਪਿਆਰਿਓ। ਨਾਨਕ ਹੁਕਮ ਕੋ ਗੁਰਮੁਖ ਬੂਝੈ, ਜਿਸਨੂੰ ਕਿਰਪਾ ਕਰੇ ਰਜਾਏ। ਗੁਰੂ ਸਾਹਿਬ ਵੇਖੋ ਇਹ ਪੂਰੀ ਪੰਕਤੀ ਵਿੱਚ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਬਾਣੀ ਹੈ। ਕਹਿੰਦੇ ਸਭ ਕੁਛ ਹੁਕਮੇ ਆਵਦਾ, ਸਭ ਕੁਛ ਹੁਕਮੇ ਜਾਏ, ਹਰੇਕ ਚੀਜ਼ ਉਹਦੇ ਹੁਕਮ ਵਿੱਚ ਆਉਂਦੀ ਹੈ ਤੇ ਹੁਕਮ ਵਿੱਚ ਚੱਲ ਜਾਂਦੀ ਹੈ। ਤੇ ਜੇ ਕੋਈ ਮੂਰਖ ਆਪੋ ਜਾਣੇ ਅੰਧਾ ਅੰਧ ਕਮਾਏ, ਤੇ ਕਹਿੰਦੇ ਜੇ ਕੋਈ ਮੂਰਖ ਆਪਣੇ ਆਪ ਨੂੰ ਕੁਝ ਵੱਡਾ ਸਮਝ ਲੈਂਦਾ, ਉਹ ਅੰਨ੍ਹਾ ਅੰਨ੍ਹਿਆਂ ਵਾਲਾ ਕੰਮ ਕਰਦਾ। ਨਾਨਕ ਹੁਕਮ ਕੋ ਗੁਰਮੁਖ ਬੂਝੈ, ਜਿਸਨੂੰ ਕਿਰਪਾ ਕਰੇ ਰਜਾਏ। ਗੁਰੂ ਪਿਆਰੇ ਦੋ ਵਾਰੀ ਤਾਂ ਦਾਸ ਰਿਪੀਟ ਕਰਦਾ, ਕਈ ਵਾਰੀ ਨਾ ਪਤਾ ਲੱਗੇ ਨਾ, ਫਿਰ ਦੂਸਰੀ ਸਮਝ ਤਾਂ ਲੱਗ ਜਾਏਗੀ। ਨਾਨਕ ਹੁਕਮ ਕੋ ਗੁਰਮੁਖ ਬੁੱਝੈ, ਜਿਸਨੂੰ ਕਿਰਪਾ ਕਰੇ। ਹੇ ਭਾਈ, ਜਿਸ ਮਨੁੱਖ ਦੇ ਆਪਣੀ ਰਜਾ ਵਿੱਚ ਉਹ ਪ੍ਰਭੂ ਕਿਰਪਾ ਕਰਦਾ, ਉਹ ਕੋਈ ਵਿਰਲਾ ਗੁਰਮੁਖ ਹੁਕਮ ਦੀ ਪਛਾਣ ਕਰਦਾ ਹੈ, ਸਾਰੇ ਨਹੀਂ ਕਰਦੇ ਭਾਈ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਤ ਦੇ ਜੱਗ ਮੈਂ ਉਤਮ ਕਾਢੀਐ, ਵਿਰਲੇ ਕਈ ਕੇ, ਕਈਆਂ ਚੋਂ ਕਈ, ਲੱਖਾਂ ਕਰੋੜਾਂ ਚੋਂ ਕੋਈ ਇੱਕ ਜੇ ਤੇਰੇ ਹੁਕਮ ਨੂੰ ਪਛਾਣਦਾ ਭਾਈ, ਸਾਰੇ ਨਹੀਂ ਪਛਾਣ ਸਕਦੇ। ਗੁਰੂ ਸਾਹਿਬ ਕਹਿੰਦੇ ਭਾਈ, ਸੋ ਜੋਗੀ ਜੁਗਤ ਸੋ ਪਾਏ, ਜਿਸਨੋ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਭੇਖੀ ਜੋਗ ਨਾ ਹੋਏ। ਨਾਨਕ ਐਸਾ ਵਿਰਲਾ ਕੋ ਜੋਗੀ, ਜਿਸ ਘਟ ਪ੍ਰਗਟ ਹੋਏ। ਸੋ ਜੋਗੀ ਜੁਗਤ ਸੋ ਪਾਏ, ਜਿਸਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਜਿਸ ਮਨੁੱਖ ਨੂੰ ਸਤਿਗੁਰੂ ਦੇ ਸਨਮੁਖ ਹੋ ਕੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਉਹ ਸੱਚਾ ਜੋਗੀ ਹੈ। ਸੋ ਜੋਗੀ ਜੁਗਤ ਸੋ ਪਾਏ, ਜਿਸ ਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਕਹਿੰਦੇ ਜਿਸ ਮਨੁੱਖ ਨੂੰ ਸਤਿਗੁਰ ਦੇ ਸਨਮੁਖ ਹੋ ਕੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਉਹ ਸੱਚਾ ਜੋਗੀ ਆ ਭਾਈ। ਤੇ ਜੋਗ ਦੀ ਜਾਚ ਉਸ ਨੂੰ ਆਈ ਆ, ਉਹ ਜੋਗੀ ਦੇ ਸਰੀਰ ਰੂਪ ਨਗਰ ਵਿੱਚ ਹਰੇਕ ਗੁਣ ਵਸਦਾ ਹੈ। ਤਿਸ ਜੋਗੀ ਕੀ ਨਗਰੀ, ਨਗਰੀ ਕੀ ਆ, ਸਰੀਰ ਨੂੰ ਕਿਹਾ ਗਿਆ, ਸਭ ਕੋ ਵਸੈ, ਭੇਖੀ ਜੋਗ ਨਾ ਹੋਏ।
ਕਹਿੰਦੇ ਉਹ ਸੱਚਾ ਜੋਗੀ ਹੈ ਤੇ ਜੋਗ ਦੀ ਜਾਚ ਉਸ ਨੂੰ ਆਈ ਹੈ। ਉਸ ਜੋਗੀ ਦੇ ਸਰੀਰ ਰੂਪ ਨਗਰ, ਨਗਰੀ ਕੀ ਹੈ? ਸਰੀਰ ਨੂੰ। ਕਹਿੰਦੇ ਉਸ ਜੋਗੀ ਦੇ ਸਰੀਰ ਰੂਪ ਨਗਰ ਵਿੱਚ ਹਰੇਕ ਗੁਣ ਵਸਦਾ ਹੈ। ਨਿਰੇ ਭੇਖ ਨਾਲ ਰੱਬ ਨਾਲ ਮੇਲ ਨਹੀਂ ਹੁੰਦਾ। ਲੱਖਾਂ ਭੇਖ ਕਰੀ ਜਾਈਏ, ਲੱਖਾਂ ਉਹਦੀਆਂ ਗੱਲ ਕਰਕੇ ਦੱਸੀਏ, ਮੈਨੂੰ ਉੱਥੇ ਮਿਲ ਗਿਆ, ਮਿਲ ਗਿਆ। ਗੁਰੂ ਪਿਆਰੇ, ਜਦੋਂ ਮਿਲਦਾ ਨਾ, ਉਹਦੀ ਲੀਲਾ ਹੀ ਵੱਖਰੀ ਹੋ ਜਾਂਦੀ ਗੁਰੂ ਪਿਆਰੇ। ਉਹ ਕਹਿਣੀ ਔਰ ਕਥਨੀ ਤੋਂ ਬਾਹਰ ਚੱਲ ਜਾਂਦੀ। ਜਿਨ੍ਹਾਂ ਨੂੰ ਮਿਲਿਆ ਫਿਰ ਉਹ ਉਹਦੇ ਹੀ ਹੋ ਗਏ ਅੱਜ ਤੋਂ ਬਾਅਦ। ਨਾਨਕ ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਭੇਖੀ ਜੋਗ ਨਾ ਹੋਏ। ਨਾਨਕ ਐਸਾ ਬਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਕਹਿੰਦੇ ਨਿਰੇ ਭੇਖ ਨਾਲ ਰੱਬ ਨਾਲ ਮੇਲ ਨਹੀਂ ਹੁੰਦਾ ਭਾਈ। ਇਹ ਵਾਹਿਗੁਰੂ ਜੀ, ਜਿਸ ਦੇ ਹਿਰਦੇ ਵਿੱਚ ਪ੍ਰਭੂ ਪ੍ਰਤੱਖ ਹੋ ਜਾਂਦਾ ਹੈ, ਇਹੋ ਜਿਹਾ ਕੋਈ ਵਿਰਲਾ ਜੋਗੀ ਹੁੰਦਾ ਹੈ। ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਕਹਿੰਦੇ ਵਾਹਿਗੁਰੂ ਜੀ, ਜਿਸ ਦੇ ਹਿਰਦੇ ਵਿੱਚ ਪ੍ਰਭੂ ਪ੍ਰਤੱਖ ਹੋ ਜਾਂਦਾ ਹੈ, ਇਹੋ ਜਿਹਾ ਕੋਈ ਵਿਰਲਾ ਜੋਗੀ ਆ। ਆਪੇ ਜੰਤ ਉਪਾਇਨ, ਆਪੇ ਆਧਾਰ, ਆਪੇ ਸੂਖਮ ਭਾਲੀਐ, ਆਪੇ ਪਾਸਾਰ। ਆਪ ਇਕਾਤੀ ਹੋਏ ਰਹੈ, ਆਪੇ ਵੱਡ ਪਰਵਾਰ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਾਤਾਰ ਨਾ ਸੁਝੀ ਤੂੰ ਦੇਵਨਹਾਰ। ਆਪੇ ਜੰਤ ਉਪਾਇਨ ਆਪੇ ਆਧਾਰ। ਉਸਨੇ ਆਪ ਹੀ ਜੀਵਾਂ ਨੂੰ ਪੈਦਾ ਕੀਤਾ ਹੈ ਤੇ ਆਪ ਹੀ ਉਹਨਾਂ ਦਾ ਆਸਰਾ ਬਣਦਾ ਹੈ। ਆਪੇ ਜੰਤ ਉਪਾਇਨ ਆਪੇ ਆਧਾਰ। ਕਹਿੰਦੇ ਜੀਵਾਂ ਨੂੰ ਪੈਦਾ ਕਰਨ ਵਾਲਾ ਕੌਣ ਆ? ਉਹ ਆਪ। ਤੇ ਆਪ ਕੀ ਕਰਦਾ? ਆਪ ਹੀ ਉਹਨਾਂ ਦਾ ਆਧਾਰ, ਉਹਨਾਂ ਦਾ ਆਸਰਾ ਵੀ ਆਪ ਹੀ ਬਣਦਾ। ਆਪੇ ਸੂਖਮ ਭਾਲੀਐ, ਆਪੇ ਪਾਸਾਰ, ਆਪ ਇਕਾਤੀ ਹੋਏ ਰਹੈ, ਆਪੇ ਵੱਡ ਪਰਵਾਰ। ਕਹਿੰਦੇ ਆਪ ਹੀ ਹਰੀ ਸੂਖਮ ਰੂਪ ਵੇਖੀਦਾ ਹੈ ਤੇ ਆਪ ਹੀ ਸੰਸਾਰ ਦਾ ਪਰਪੰਚ ਰੂਪ ਹੈ। ਆਪ ਹੀ ਇਕੱਲਾ ਹੋ ਕੇ ਰਹਿੰਦਾ ਤੇ ਆਪ ਹੀ ਵੱਡੇ ਪਰਿਵਾਰ ਵਾਲਾ ਹੈ। ਹਰ ਖੇਡ ਉਹਦੀ ਆ ਮਾਲਕ ਦੀ, ਸਾਰੀ ਖੇਡ ਗੁਰੂ ਪਿਆਰਿਓ, ਵਿੱਚ ਵੀ ਉਹ ਵਰਤਦਾ, ਬਾਹਰ ਵੀ ਉਹ ਵਰਤਦਾ। ਵੇਖੋ ਸਾਰੀਆਂ ਖੇਡਾਂ ਉਹ ਆਪ ਖੇਡ ਰਿਹਾ, ਆਪ ਇਕਾਤੀ ਹੋਏ ਰਹੈ। ਆਪ ਹੀ ਕਹਿੰਦੇ ਕੀ ਆ, ਗੁਰੂ ਸਾਹਿਬ ਕਹਿੰਦੇ ਆਪੇ ਸੂਖਮ ਭਾਲੀਐ ਆਪੇ ਪਸਾਰ। ਕਹਿੰਦੇ ਸੂਖਮ ਰੂਪ ਵੀ ਵੇਖੀਦਾ ਤੇ ਆਪ ਹੀ ਸੰਸਾਰ ਦਾ ਪਰਪੰਚ ਰੂਪ ਹੈ। ਆਪ ਇਕਾਤੀ ਹੋਏ ਰਹੈ, ਆਪ ਹੀ ਇਕੱਲਾ ਹੋ ਕੇ ਰਹਿੰਦਾ ਹੈ। ਆਪੇ ਵੱਡ ਪਰਿਵਾਰ, ਆਪੇ ਹੀ ਵੱਡੇ ਪਰਿਵਾਰ ਵਾਲਾ ਹੈ। ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ। ਕਹਿੰਦੇ ਹੈ ਵਾਹਿਗੁਰੂ ਜੀ, ਤੇਰੇ ਸੰਤਾਂ ਦੀ ਚਰਨ ਧੂੜ ਰੂਪ ਦਾਨ ਮੰਗਦਾ ਹੈ। ਗੁਰੂ ਸਾਹਿਬ ਕਹਿੰਦੇ ਭਾਈ ਇਹ ਵਾਹਿਗੁਰੂ ਨਿਰੰਕਾਰ, ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ, ਹੋਰ ਦਾਤਾਰ ਨਾ ਸੂਝੀ ਤੂੰ ਦੇਵਨਹਾਰ।
ਕਹਿੰਦੇ ਹੋਏ ਹਰੀ, ਇਹ ਵਾਹਿਗੁਰੂ, ਇਹ ਨਿਰੰਕਾਰ ਤੇਰੇ ਸੰਤਾਂ ਦੀ ਚਰਨ ਧੂੜ ਰੂਪ ਦਾਨ ਮੰਗਦਾ ਹੈ, ਤੂੰ ਹੀ ਦੇਣ ਵਾਲਾ ਹੈ, ਕੋਈ ਹੋਰ ਦਾਤਾ ਮੈਨੂੰ ਦਿਸ, ਹੋਰ ਕੋਈ ਦਾਤਾ ਮੈਨੂੰ ਦਿਸ ਨਹੀਂ ਰਿਹਾ ਤੇ ਨਾ ਹੀ ਮੈਨੂੰ ਹੋਰ ਦਾਤਾਰ ਨਾ ਸੁੱਝੀ। ਦਾਤਾਰ ਮੈਨੂੰ ਹੋਰ ਦਾਤਾਂ ਦੇਣ ਵਾਲਾ ਉਹ ਦਾਤਾ, ਉਹ ਮਾਲਕ ਸੁੱਝ ਨਹੀਂ ਰਿਹਾ, ਨਾ ਹੀ ਕਿਤੇ ਮੈਨੂੰ ਉਹ ਦਿਸ ਰਿਹਾ। ਤੂੰ ਦੇਵਨਹਾਰ, ਸਾਰੀਆਂ ਦਾਤਾਂ ਦੇਣ ਵਾਲਾ ਤੇ ਤੂੰ ਹੈ, ਸੂਖਮ ਵਿੱਚ ਵੀ ਤੂੰ ਹੈ, ਤੇ ਕਹਿੰਦੇ ਸੰਸਾਰ ਕੱਲਾ ਵੀ ਤੂੰ ਹੈ, ਵੱਡਾ ਪਰਿਵਾਰ ਵਾਲਾ ਵੀ ਤੂੰ ਹੈ, ਸਾਰੀ ਜੀਵਾਂ ਨੂੰ ਪੈਦਾ ਕਰਨ ਵਾਲਾ ਤੂੰ ਹੈ, ਤਾਂ ਆਸਰਾ ਵੀ ਉਹਨਾਂ ਦਾ ਤੂੰ ਬਣਨਾ, ਪੱਥਰਾਂ ਦੇ ਵਿੱਚ ਰੋਟੀ ਵੀ ਤੂੰ ਰੋਜੀ ਦਿੰਦਾ ਉਹਨਾਂ ਨੂੰ। ਜੇ ਮੈਂ ਹੀ ਆਖੀਏ ਕਿ ਅਸੀਂ ਕਰਨੇ ਆ ਸਾਰਾ ਕੁਝ, ਅਸੀਂ ਕਰਨੇ ਆ, ਮੈਂ ਹੀ ਕਰਨਾ ਜੀ, ਮੈਂ ਤੋਂ ਬਗੈਰ ਕੋਈ ਕਰ ਨਹੀਂ ਸਕਦਾ, ਤੇ ਕਹਿੰਦੇ ਇਹ ਤੇਰੀ ਹਉਮੈ ਆ ਭਾਈ, ਇਹ ਤੇਰਾ ਹੰਕਾਰ ਬੋਲਦਾ ਕਿ ਮੈਂ ਕਰ ਸਕਦਾ, ਤੂੰ ਨਹੀਂ ਕਰਦਾ। ਮਾਲਕ ਕਰਨ ਕਰਾਉਣ ਵਾਲਾ ਉਹ ਆਪ ਹੈ, ਉਹ ਤੋਂ ਬਿਨਾਂ ਕੋਈ ਨਹੀਂ ਕਰਦਾ ਭਾਈ। ਜੋ ਕਰਨ ਕਰਾਵਣ ਉਹ ਆਪੇ ਆਪ, ਉਹ ਆਪੇ ਕਰਨ ਭਾਈ। ਸੋ ਗੁਰੂ ਪਿਆਰਿਓ, ਸਮਾਂ ਹੋ ਗਿਆ 8:31 32 ਮਿੰਟ ਹੋ ਗਏ ਆ। ਸੋ ਮਾਫ ਕਰਨਾ, ਪਹਿਲੇ 10-15 ਮਿੰਟ ਵੀ ਲੇਟ ਹੀ, ਤੇ ਅੱਜ VOTING ਕਰਕੇ ਵੀ ਥੋੜ੍ਹਾ ਜਿਹਾ ਪੋਲਿੰਗ ਤੇ ਚੱਲ ਗਏ, ਉੱਥੇ ਟਾਈਮ ਲੱਗ ਗਿਆ, ਲੇਟ ਹੋ ਗਏ। ਸੋ ਹੋਈਆਂ ਭੁੱਲਾਂ ਦੀ ਮਾਫੀ ਦੇਣੀ, ਆਪ ਸਭ ਰੱਬ ਰੂਪੀ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਏਕ ਨਹੀਂ ਅਨੇਕਾਂ ਭੁੱਲਾਂ ਹੁੰਦੀਆਂ ਗੁਰੂ ਪਿਆਰਿਓ, ਇਹ ਪਰਿਵਾਰ ਆ, ਏਕ ਨਹੀਂ ਅਨੇਕਾਂ ਭੁੱਲਾਂ ਹੁੰਦੀਆਂ ਸੰਗਤ ਦੇ ਵਿੱਚ। ਸੰਗਤ ਬਖਸ਼ਣ ਯੋਗ ਆ, ਸੀਸ ਤੇ ਹੱਥ ਰੱਖਣਾ, ਰੱਬ ਰੂਪ ਹੀ ਹੋ ਆਪ ਸਭ ਸੰਗਤਾਂ। ਆਪ ਭਾਈ ਸਤਿਕਾਰਯੋਗ, ਸਾਡੇ ਬਹੁਤ ਸਤਿਕਾਰਯੋਗ ਸੱਚਖੰਡ ਵਾਸੀ ਭਾਈ ਸਾਹਿਬ ਭਾਈ ਰਾਜਕੁਮਾਰ ਵੀਰ ਜੀਆਂ, ਉਹ ਸੀਸ ਤੇ ਹੱਥ ਰੱਖਣ, ਬਖਸ਼ ਲੈਣ, ਭੁੱਲਾਂ ਦੀ ਮਾਫੀ ਦੇਣ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਸੀਸ ਤੇ ਹੱਥ ਰੱਖਣਾ। ਗੁਰੂ ਸਾਹਿਬਾਂ ਦੀ ਮਿੱਠੀ ਤੇ ਕਿੰਨੀ ਮਿੱਠੀ ਬਾਣੀ ਹੈ ਗੁਰੂ ਪਿਆਰਿਓ, ਕਿੰਨਾ ਕੁਝ ਸਿਖਾ ਕੇ ਜਾਂਦੀ ਹੈ। ਕਿਉਂ? ਸਤਿਗੁਰੂ ਤੋਂ ਬਿਨਾਂ ਉਹ ਅਕਾਲ ਪੁਰਖ ਨਾਲ ਮਿਲਾਪ ਨਹੀਂ ਹੋ ਸਕਦਾ। ਤੇ ਸਾਡਾ ਸਤਿਗੁਰੂ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਿਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਆ, ਉਹ ਰਸਤਾ ਦੱਸੇਗੀ, ਉਹ ਮਾਲਕ ਦੇ ਤੱਕ ਲੈ ਕੇ ਜਾਏਗੀ, ਉਹ ਰਸਤਾ ਬਣਾਉਂਦੀ ਜਾਏਗੀ। ਭਾਈ ਇਹ ਰਸਤਾ ਇੱਧਰ ਨੂੰ ਜਾਂਦਾ, ਹੁਣ ਚੰਡੀਗੜ੍ਹ ਦਿੱਲੀ ਨੂੰ ਜਾਣਾ, ਇਹਨਾਂ ਮੈਪ ਲਾਉਣਾ ਪੈਂਦਾ, ਜਾਂ ਕਿਸੇ ਨੂੰ ਪੁੱਛਣਾ ਪਏਗਾ ਨਾ, ਆਪਣੇ ਆਪ ਸਿੱਧੇ ਨਹੀਂ ਜਾ ਸਕਦੇ ਅੱਖਾਂ ਬੰਦ ਕਰਕੇ। ਇਸ ਕਰਕੇ ਸੱਚਖੰਡ ਨੂੰ ਜਾਣਾ, ਮਾਲਕ ਨੂੰ ਮਿਲਣਾ ਤੇ ਬਾਣੀ ਰਸਤਾ ਦੱਸੇਗੀ, ਗੁਰੂ ਸਾਹਿਬ ਰਸਤਾ ਦੱਸਣਗੇ। ਸਤਿਗੁਰੂ ਤੋਂ ਬਿਨਾਂ ਪ੍ਰਭੂ ਦਾ ਮਿਲਾਪ ਨਹੀਂ ਹੋਣਾ। ਗੁਰੂ ਧਾਰਨਾ ਕਰਨੀ ਪੈਣੀ। ਜਿਹਨਾਂ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਗੁਰੂ ਪਿਆਰਿਓ। ਤੇ ਸ਼ਹੀਦੀ ਦਿਹਾੜੇ ਨੇ, ਹੁਣ ਵੀ ਅਨੇਕਾਂ ਸ਼ਹੀਦੀਆਂ ਹੋਈਆਂ 1984 ਦੇ ਵਿੱਚ। ਅੱਜ ਦੇ ਦਿਨ ਤੋਂ ਦਰਬਾਰ ਸਾਹਿਬ ਢਹਿ ਢੇਰੀ ਕਰਨਾ ਸ਼ੁਰੂ ਕਰਤਾ ਸੀ ਜ਼ਾਲਮਾਂ ਨੇ। ਅਨੇਕਾਂ ਸ਼ਹੀਦ ਸਾਡੇ ਉੱਥੇ ਨਾਮ ਜਪਦੇ, ਬੰਦਗੀ ਕਰਦੇ ਸ਼ਹੀਦ ਹੋ ਗਏ ਗੁਰੂ ਪਿਆਰੇ। ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀਆਂ ਪਾਈਆਂ, ਮਾਤਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਨੌਜਵਾਨ ਵੀਰਾਂ ਨੇ। ਸੋ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ, ਆਪ ਉਹ ਇੱਕ ਨਹੀਂ ਅਨੇਕਾਂ ਭੁੱਲਾਂ ਹੋਈਆਂ, ਮਾਫ ਕਰਨੀ ਆ। ਗੁਰੂ ਸਾਹਿਬ ਗੱਲ ਕਰਦੇ ਆ ਬਾਣੀ ਦੀ, ਸਿਮਰਨ ਦੀ, ਸ਼ਬਦ ਦੀ। ਸ਼ਬਦ ਕੀ ਆ? ਵਾਹਿਗੁਰੂ, ਵਾਹਿਗੁਰੂ ਦੇ ਸ਼ਬਦ, ਬਾਣੀ ਨੇ ਰਸਤਾ ਦੱਸਣਾ ਗੁਰੂ ਪਿਆਰਿਓ। ਭਾਈ ਤੂੰ ਇਸ ਤਰ੍ਹਾਂ ਨਾਮ ਜਪ, ਇਸ ਤਰ੍ਹਾਂ ਬਾਣੀ ਪੜ੍ਹ, ਇਸ ਤਰ੍ਹਾਂ ਸ਼ਬਦ ਦਾ ਅਭਿਆਸ ਕਰ, ਫਿਰ ਤੇਰਾ ਉਹਦੇ ਨਾਲ ਮਿਲਾਪ ਹੋ ਸਕਦਾ ਨਿਰੰਕਾਰ ਵਾਹਿਗੁਰੂ ਜੀ ਦੇ ਨਾਲ।
ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੀ ਉਹਦੇ ਨਾਲ ਜੋੜਨਗੇ ਨਿਰੰਕਾਰ ਦੇ ਨਾਲ। ਸ਼ਬਦ ਦਾ ਅਭਿਆਸ ਕਰਨਾ ਵੀ ਜ਼ਰੂਰੀ ਹੈ, ਬਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ। ਦੋ ਟਾਈਮ ਦਾ ਨਿਤਨੇਮ, ਅੰਮ੍ਰਿਤ ਵੇਲੇ ਦਾ, ਸੰਧਿਆ ਸਮੇਂ ਦਾ, ਦੋ ਟਾਈਮ ਦੇ ਗੁਰੂ ਸਾਹਿਬਾਂ ਦੇ ਦਰਸ਼ਨ ਦੀਦਾਰੇ ਕਰਨੇ ਬਹੁਤ ਜ਼ਰੂਰੀ। ਗੁਰੂ ਪਿਆਰੇ, ਜਿਹੜਾ ਨਹੀਂ ਕਰ ਸਕਦਾ ਉਹ ਸੁਰਤੀ ਦੇ ਨਾਲ ਵੀ ਦਰਸ਼ਨ ਕਰ ਸਕਦਾ। ਆਪਣੇ ਆਸਣ ਤੇ ਬਹਿ ਕੇ ਜਿੱਥੇ ਨਾਮ ਜਪਦੇ ਉੱਥੇ ਸੁਰਤੀ ਦੁਆਰਾ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ। ਸੱਚਖੰਡ ਦੇ ਗੁਰੂ ਸਾਹਿਬ ਦੇ ਚਰਨਾਂ 'ਚ ਨਮਸਕਾਰਾਂ ਕਰ ਸਕਦੇ ਹੋ, ਗੁਰੂ ਸਾਹਿਬ ਉਹ ਵੀ ਪ੍ਰਵਾਨ ਕਰਦੇ ਨੇ। ਸੋ ਏਕ ਨੇ ਅਨੇਕਾਂ ਭੁੱਲਾਂ ਹੋਈਆਂ, ਆਪ ਸਭ ਸੰਗਤਾਂ ਰੱਬ ਰੂਪੀ ਸਾਧ ਸੰਗਤ ਬਖਸ਼ਣ ਯੋਗ ਹੀ ਬਖਸ਼ ਲੈਣਾ। ਭਾਈ ਸਾਹਿਬ ਭਾਈ ਰਾਜਕੁਮਾਰ ਵੀਰ ਜੀਆਂ ਦੇ ਉਹ ਵੀ ਸੀਸ ਤੇ ਹੱਥ ਰੱਖਣ ਬਖਸ਼ ਲੈਣ। ਏਕ ਨਹੀਂ ਅਨੇਕਾਂ ਭੁੱਲਾਂ ਹੋਈਆਂ, ਉਹ ਰੱਖਿਓ ਸੀਸ ਤੇ ਹੱਥ, ਦਿਓ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਜੀ ਕੀ ਫਤਿਹ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ।